ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਸ਼ੁੱਭ ਅਤੇ ਅਸ਼ੁੱਭ ਔਰਤਾਂ ਦੀਆਂ ਨਿਸ਼ਾਨੀਆਂ। ਨੰਬਰ ਇੱਕ, ਜਿਨ੍ਹਾਂ ਔਰਤਾਂ ਦਾ ਮੱਥਾ ਚੌੜਾ ਅੱਧੇ ਚੰਦਰਮਾ ਦੇ ਆਕਾਰ ਦਾ ਹੁੰਦਾ ਹੈ, ਉਹਨਾਂ ਔਰਤਾਂ ਨੂੰ ਬਹੁਤ ਭਾਗਯਸ਼ਾਲੀ ਮੰਨਿਆ ਜਾਂਦਾ ਹੈ। ਨੰਬਰ ਦੋ, ਭਾਗਯਸ਼ਾਲੀ ਔਰਤਾਂ ਦੇ ਅੱਖਾਂ ਦੇ ਉੱਪਰ ਅਤੇ ਨੀਚੇ ਹਲਕੀ ਲਾਲੀ ਹੋਵੇ ਅਤੇ ਅੱਖਾਂ ਦੀਆਂ ਪੁਤਲੀਆਂ ਕਾਲੀਆਂ ਤੇ ਚਿੱਟੀਆਂ ਹੋਣ। ਨੰਬਰ ਤਿੰਨ, ਜਿਹੜੀਆਂ ਔਰਤਾਂ ਤੁਰਦੇ ਸਮੇਂ ਪੈਰਾਂ ਨਾਲ ਧੂੜ ਉਡਾਉਂਦੀਆਂ ਹਨ, ਉਹਨਾਂ ਔਰਤਾਂ ਨੂੰ ਅਸ਼ੁੱਭ ਮੰਨਿਆ ਜਾਂਦਾ ਹੈ। ਨੰਬਰ ਚਾਰ, ਜਿਨ੍ਹਾਂ ਔਰਤਾਂ ਦੀਆਂ ਉਂਗਲਾਂ ਲੰਬੀਆਂ ਹੁੰਦੀਆਂ ਹਨ, ਉਹਨਾਂ ਔਰਤਾਂ ਨੂੰ ਉਹਨਾਂ ਦੇ ਪਤੀ ਲਈ ਬਹੁਤ ਸ਼ੁੱਭ ਮੰਨਿਆ ਜਾਂਦਾ ਹੈ। ਜਿਨ੍ਹਾਂ ਔਰਤਾਂ ਦਾ ਚਿਹਰਾ ਆਪਣੇ ਪਿਓ ਦੇ ਚਿਹਰੇ ਵਰਗਾ ਹੁੰਦਾ ਹੈ, ਉਹਨਾਂ ਨੂੰ ਸ਼ੁੱਭ ਮੰਨਿਆ ਜਾਂਦਾ ਹੈ। ਨੰਬਰ ਛੇ, ਜਿਨ੍ਹਾਂ ਔਰਤਾਂ ਦੇ ਵਾਲ ਕਾਲੇ ਅਤੇ ਸੰਘਣੇ ਹੁੰਦੇ ਹਨ, ਉਹਨਾਂ ਨੂੰ ਬਹੁਤ ਸ਼ੁੱਭ ਮੰਨਿਆ ਜਾਂਦਾ ਹੈ। ਨੰਬਰ ਸੱਤ, ਜਿਨ੍ਹਾਂ ਔਰਤਾਂ ਦੇ ਨੱਕ ਦੇ ਅੱਗੇ ਤਿਲ ਹੁੰਦਾ ਹੈ, ਉਹਨਾਂ ਔਰਤਾਂ ਨੂੰ ਵੀ ਸ਼ੁੱਭ ਮੰਨਿਆ ਜਾਂਦਾ ਹੈ। ਨੰਬਰ ਅੱਠ, ਜਿਨ੍ਹਾਂ ਔਰਤਾਂ ਦੀਆਂ ਅੱਡੀਆਂ ਚੌੜੀਆਂ ਹੁੰਦੀਆਂ ਹਨ, ਉਹਨਾਂ ਨੂੰ ਬਹੁਤ ਗੁੱਸਾ ਆਉਂਦਾ ਹੈ। ਨੰਬਰ ਨੌ, ਜਿਨ੍ਹਾਂ ਔਰਤਾਂ ਦੇ ਕੰਨ ਲੰਬੇ ਅਤੇ ਚੌੜੇ, ਉੱਪਰੋਂ ਤਿੱਖੇ ਹੁੰਦੇ ਹਨ, ਉਹ ਬਹੁਤ ਭਾਗਯਸ਼ਾਲੀ ਹੁੰਦੀਆਂ ਹਨ ਅਤੇ ਉਹਨਾਂ ਦੀ ਉਮਰ ਬਹੁਤ ਲੰਬੀ ਹੁੰਦੀ ਹੈ। ਨੰਬਰ ਦਸ, ਜਿਨ੍ਹਾਂ ਔਰਤਾਂ ਦੀ ਗਰਦਨ ਦੇ ਪਿੱਛੇ ਤਿਲ ਹੁੰਦਾ ਹੈ, ਉਹਨਾਂ ਔਰਤਾਂ ਨੂੰ ਸ਼ੁੱਭ ਮੰਨਿਆ ਜਾਂਦਾ ਹੈ। ਨੰਬਰ ਗਿਆਰਾਂ, ਜਿਨ੍ਹਾਂ ਔਰਤਾਂ ਦੀ ਜੀਭ ਕੋਮਲ ਹੁੰਦੀ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਸ਼ੁੱਭ ਮੰਨਿਆ ਜਾਂਦਾ ਹੈ। ਉਹ ਆਪਣੇ ਜੀਵਨ ਵਿੱਚ ਬਹੁਤ ਤਰੱਕੀ ਕਰਦੀਆਂ ਹਨ। ਨੰਬਰ ਬਾਰਾਂ, ਜਿਨ੍ਹਾਂ ਔਰਤਾਂ ਦੇ ਬੁੱਲ੍ਹਾਂ ਦੇ ਉੱਪਰ ਵਾਲੇ ਭਾਗ ਵਿੱਚ ਜ਼ਿਆਦਾ ਵਾਲ ਹੁੰਦੇ ਹਨ, ਔਰਤਾਂ ਆਪਣੇ ਪਤੀ ਲਈ ਸ਼ੁੱਭ ਮੰਨੀਆਂ ਜਾਂਦੀਆਂ ਹਨ। ਨੰਬਰ ਤੇਰਾਂ, ਜਿਨ੍ਹਾਂ ਔਰਤਾਂ ਦੇ ਦੰਦ ਲੰਬੇ ਹੁੰਦੇ ਹਨ, ਉਹ ਔਰਤਾਂ ਆਪਣੀ ਹਮੇਸ਼ਾ ਮਨਮਾਨੀ ਕਰਦੀਆਂ ਹਨ। ਨੰਬਰ ਚੌਦਾਂ, ਜਿਨ੍ਹਾਂ ਔਰਤਾਂ ਦੀਆਂ ਅੱਡੀਆਂ ਹਰ ਸਮੇਂ ਫਟੀਆਂ ਰਹਿੰਦੀਆਂ ਹਨ, ਉਹਨਾਂ ਨੂੰ ਅਸ਼ੁੱਭ ਮੰਨਿਆ ਜਾਂਦਾ ਹੈ। ਨੰਬਰ ਪੰਦਰਾਂ, ਜਿਨ੍ਹਾਂ ਔਰਤਾਂ ਦੇ ਉੱਪਰਲੇ ਦੰਦਾਂ ਵਿੱਚ ਬਿਰਲ ਹੁੰਦੀ ਹੈ, ਉਹਨਾਂ ਨੂੰ ਬਹੁਤ ਸ਼ੁੱਭ ਮੰਨਿਆ ਜਾਂਦਾ ਹੈ ਅਤੇ ਕਿਸਮਤ ਦੀਆਂ ਧਨੀ ਕਿਹਾ ਜਾਂਦਾ ਹੈ। ਨੰਬਰ ਸੋਲਾਂ, ਜਿਨ੍ਹਾਂ ਔਰਤਾਂ ਦੇ ਸੱਜੇ ਹੱਥ ਉੱਪਰ ਦੋ ਤਿਲ ਹੁੰਦੇ ਹਨ, ਉਹ ਔਰਤਾਂ ਬਹੁਤ ਸ਼ੁੱਭ ਹੁੰਦੀਆਂ ਹਨ। ਉਹਨਾਂ ਦੇ ਜੀਵਨ ਵਿੱਚ ਬਹੁਤ ਸਾਰੇ ਸੁੱਖ ਹੁੰਦੇ ਹਨ। ਨੰਬਰ ਸਤਾਰਾਂ, ਜਿਨ੍ਹਾਂ ਔਰਤਾਂ ਦੇ ਹੱਥਾਂ ਤੇ ਪੈਰਾਂ ਦੀਆਂ ਨਸਾਂ ਦਿਖਦੀਆਂ ਹਨ, ਉਹ ਬਹੁਤ ਸ਼ੁੱਭ ਮੰਨੀਆਂ ਜਾਂਦੀਆਂ ਹਨ। ਉਹਨਾਂ ਦੇ ਘਰ ਮਾਤਾ ਲਕਸ਼ਮੀ ਦਾ ਨਿਵਾਸ ਹੁੰਦਾ ਹੈ। ਨੰਬਰ ਅਠਾਰਾਂ, ਜਿਨ੍ਹਾਂ ਔਰਤਾਂ ਦੇ ਵਾਲ ਲੰਬੇ ਹੁੰਦੇ ਹਨ, ਉਹ ਸ਼ੁੱਭ ਹੁੰਦੀਆਂ ਹਨ ਅਤੇ ਉਹਨਾਂ ਦਾ ਸੁਭਾਅ ਬਹੁਤ ਚੰਗਾ ਹੁੰਦਾ ਹੈ। ਨੰਬਰ ਉੱਨੀ, ਜਿਨ੍ਹਾਂ ਔਰਤਾਂ ਦੇ ਦੰਦ ਵੱਡੇ ਛੋਟੇ ਨਹੀਂ ਹੁੰਦੇ, ਸਾਰੇ ਦੰਦ ਇੱਕ ਸਮਾਨ ਹੁੰਦੇ ਹਨ, ਉਹਨਾਂ ਦੀ ਬੋਲੀ ਬਹੁਤ ਮਿੱਠੀ ਹੁੰਦੀ ਹੈ। ਉਹ ਔਰਤਾਂ ਘਰ ਲਈ ਬਹੁਤ ਸ਼ੁੱਭ ਹੁੰਦੀਆਂ ਹਨ। ਨੰਬਰ ਵੀਹ, ਜਿਨ੍ਹਾਂ ਔਰਤਾਂ ਦੇ ਗਰਦਨ ਦੀਆਂ ਹੱਡੀਆਂ ਦਿਖਾਈ ਦਿੰਦੀਆਂ ਹਨ, ਉਹ ਬਹੁਤ ਉੱਚ ਖਿਆਲ ਦੀਆਂ ਹੁੰਦੀਆਂ ਹਨ।
ਅਤੇ ਆਪਣੇ ਜੀਵਨ ਵਿੱਚ ਅੱਗੇ ਵਧਣ ਲਈ ਬਹੁਤ ਸੰਘਰਸ਼ ਕਰਦੀਆਂ ਹਨ। ਨੰਬਰ ਇੱਕੀ, ਜਿਨ੍ਹਾਂ ਔਰਤਾਂ ਦੀ ਅਨਾਮਿਕਾ ਉਂਗਲੀ ਛੋਟੀ ਹੁੰਦੀ ਹੈ, ਉਹ ਔਰਤਾਂ ਆਪਣੇ ਘਰ ਵਾਲੇ ਅਤੇ ਆਪਣੀ ਸੱਸ ਉੱਤੇ ਹੁਕਮ ਚਲਾਉਂਦੀਆਂ ਹਨ। ਨੰਬਰ ਬਾਈ, ਜਿਨ੍ਹਾਂ ਔਰਤਾਂ ਦੇ ਗਰਦਨ ਦੇ ਪਿੱਛੇ ਤਿਲ ਹੁੰਦਾ ਹੈ, ਉਹਨਾਂ ਨੂੰ ਅਸ਼ੁੱਭ ਮੰਨਿਆ ਜਾਂਦਾ ਹੈ ਅਤੇ ਉਹਨਾਂ ਨੂੰ ਆਪਣੇ ਜੀਵਨ ਵਿੱਚ ਬਹੁਤ ਸਾਰੇ ਕਸ਼ਟ ਮਿਲਦੇ ਹਨ। ਨੰਬਰ ਤੇਈ, ਜਿਨ੍ਹਾਂ ਔਰਤਾਂ ਦੇ ਪੈਰ ਪਤਲੇ ਅਤੇ ਲੰਬੇ ਹੁੰਦੇ ਹਨ, ਉਹਨਾਂ ਨੂੰ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਚੌਵੀ, ਜਿਨ੍ਹਾਂ ਇਸਤਰੀਆਂ ਦੇ ਕੰਨ ਵਿੱਚ ਵਾਲ ਹੁੰਦੇ ਹਨ, ਉਹਨਾਂ ਨੂੰ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਪੱਚੀ, ਜਿਨ੍ਹਾਂ ਔਰਤਾਂ ਦੀਆਂ ਅੱਖਾਂ ਪੀਲੀਆਂ ਅਤੇ ਡਰੀਆਂ ਹੋਈਆਂ ਹੁੰਦੀਆਂ ਹਨ, ਉਹ ਵੀ ਸ਼ੁਭ ਹੁੰਦੀਆਂ ਹਨ। ਨੰਬਰ ਛੱਬੀ, ਜਿਨ੍ਹਾਂ ਔਰਤਾਂ ਦੇ ਬੁੱਲ੍ਹਾਂ ਉੱਪਰ ਤਿਲ ਹੁੰਦਾ ਹੈ, ਔਰਤਾਂ ਬਹੁਤ ਸ਼ੁਭ ਹੁੰਦੀਆਂ ਹਨ ਅਤੇ ਆਪਣੇ ਜੀਵਨ ਵਿੱਚ ਬਹੁਤ ਤਰੱਕੀ ਕਰਦੀਆਂ ਹਨ। ਨੰਬਰ ਸਤਾਈ, ਔਰਤਾਂ ਦੇ ਕਮਰ ਉੱਤੇ ਤਿਲ ਹੋਣਾ ਬਹੁਤ ਸ਼ੁਭ ਹੁੰਦਾ ਹੈ। ਔਰਤਾਂ ਘਰ ਵਿੱਚ ਅਮੀਰੀ ਦਾ ਸੰਕੇਤ ਲੈ ਕੇ ਆਉਂਦੀਆਂ ਹਨ। ਨੰਬਰ ਅਠਾਈ, ਜਿਨ੍ਹਾਂ ਔਰਤਾਂ ਦੀਆਂ ਅੱਖਾਂ ਮੋਟੀਆਂ-ਮੋਟੀਆਂ ਅਤੇ ਉਂਗਲਾਂ ਪਤਲੀਆਂ-ਪਤਲੀਆਂ ਹੁੰਦੀਆਂ ਹਨ, ਉਹ ਬਹੁਤ ਸ਼ੁਭ ਹੁੰਦੀਆਂ ਹਨ। ਨੰਬਰ ਉਨੱਤੀ, ਲੰਬੇ ਅਤੇ ਪਤਲੇ ਚਿਹਰੇ ਵਾਲੀਆਂ ਔਰਤਾਂ ਸ਼ੁਭ ਹੁੰਦੀਆਂ ਹਨ ਅਤੇ ਲੋਕਾਂ ਨਾਲ ਗੱਲਬਾਤ ਕਰਨ ਵਿੱਚ ਬਹੁਤ ਅੱਗੇ ਹੁੰਦੀਆਂ ਹਨ। ਨੰਬਰ ਤੀਹ, ਗੋਲ ਚਿਹਰੇ ਵਾਲੀਆਂ ਔਰਤਾਂ ਨਵੇਂ-ਨਵੇਂ ਲੋਕਾਂ ਨਾਲ ਗੱਲ ਕਰਨਾ ਪਸੰਦ ਕਰਦੀਆਂ ਹਨ। ਨੰਬਰ ਇਕੱਤੀ, ਜਿਨ੍ਹਾਂ ਔਰਤਾਂ ਦੇ ਸਰੀਰ ਉੱਤੇ ਬਾਰਾਂ ਤਿਲ ਹੁੰਦੇ ਹਨ, ਉਹ ਸ਼ੁਭ ਹੁੰਦੀਆਂ ਹਨ ਅਤੇ ਜਿਨ੍ਹਾਂ ਦੇ ਬਾਰਾਂ ਤੋਂ ਜ਼ਿਆਦਾ ਹੁੰਦੇ ਹਨ, ਉਹ ਅਸ਼ੁਭ ਮੰਨੀਆਂ ਜਾਂਦੀਆਂ ਹਨ। ਨੰਬਰ ਬੱਤੀ, ਜਿਨ੍ਹਾਂ ਔਰਤਾਂ ਦੇ ਦੰਦ ਚਮਕਦਾਰ ਅਤੇ ਜ਼ਿਆਦਾ ਚਿੱਟੇ ਹੁੰਦੇ ਹਨ, ਉਹ ਔਰਤਾਂ ਨੂੰ ਸੁਭਾਗਸ਼ਾਲੀ ਮੰਨਿਆ ਜਾਂਦਾ ਹੈ। ਨੰਬਰ ਤੇਤੀ, ਜਿਨ੍ਹਾਂ ਔਰਤਾਂ ਦੇ ਮੋਢੇ ਉੱਤੇ ਤਿਲ ਹੁੰਦਾ ਹੈ, ਉਹਨਾਂ ਨੂੰ ਸਮਾਜ ਵਿੱਚ ਬਹੁਤ ਸਨਮਾਨ ਮਿਲਦਾ ਹੈ। ਨੰਬਰ ਪੈਂਤੀ, ਕਰਕ, ਮੀਨ ਅਤੇ ਬ੍ਰਿਸ਼ ਰਾਸ਼ੀ ਵਾਲੀਆਂ ਔਰਤਾਂ ਬਹੁਤ ਭਾਗਿਆਸ਼ਾਲੀ ਹੁੰਦੀਆਂ ਹਨ। ਉਹਨਾਂ ਨੂੰ ਆਪਣੇ ਜੀਵਨ ਵਿੱਚ ਬਹੁਤ ਸਾਰੀ ਸਫਲਤਾ ਮਿਲਦੀ ਹੈ। ਨੰਬਰ ਛੱਤੀ, ਜਿਨ੍ਹਾਂ ਔਰਤਾਂ ਦੀ ਜੀਭ ਦਾ ਰੰਗ ਲਾਲ ਹੁੰਦਾ ਹੈ, ਉਹਨਾਂ ਨੂੰ ਆਪਣੇ ਜੀਵਨ ਵਿੱਚ ਬਹੁਤ ਜ਼ਿਆਦਾ ਸਫਲਤਾ ਮਿਲਦੀ ਹੈ। ਨੰਬਰ ਸੈਂਤੀ, ਜਿਨ੍ਹਾਂ ਔਰਤਾਂ ਦੀ ਗਰਦਨ ਮੋਟੀ ਹੁੰਦੀ ਹੈ, ਉਹ ਸ਼ੁਭ ਹੁੰਦੀਆਂ ਹਨ। ਨੰਬਰ ਸੈਂਤੀ, ਜਿਨ੍ਹਾਂ ਔਰਤਾਂ ਦੀਆਂ ਅੱਡੀਆਂ 'ਤੇ ਲੰਬੀ ਰੇਖਾ ਹੁੰਦੀ ਹੈ, ਉਹਨਾਂ ਨੂੰ ਵੀ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਅਠੱਤੀ, ਲੰਬੇ ਪੈਰਾਂ ਵਾਲੀਆਂ ਔਰਤਾਂ ਨੂੰ ਸ਼ੁਭ ਮੰਨਿਆ ਜਾਂਦਾ ਹੈ। ਜਿਸ ਘਰ ਵਿੱਚ ਉਹ ਜਾਂਦੀਆਂ ਹਨ, ਉੱਥੇ ਕਦੇ ਵੀ ਪੈਸੇ ਦੀ ਕਮੀ ਨਹੀਂ ਰਹਿੰਦੀ। ਨੰਬਰ ਉਨਤਾਲੀ, ਲੰਬੇ ਹੱਥਾਂ ਵਾਲੀਆਂ ਔਰਤਾਂ ਨੂੰ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਚਾਲੀ, ਜਿਨ੍ਹਾਂ ਔਰਤਾਂ ਦਾ ਚਿਹਰਾ ਗੋਲ ਅਤੇ ਚਮਕਦਾ ਅੱਖਾਂ ਗੋਲ ਅਤੇ ਚਮਕਦੀਆਂ ਅੱਖਾਂ ਹੁੰਦੀਆਂ ਹਨ, ਉਹ ਜ਼ਿਆਦਾ ਦਿਆਲੂ ਸੁਭਾਅ ਦੀਆਂ ਔਰਤਾਂ ਹੁੰਦੀਆਂ ਹਨ। ਹਾਂਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।